Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਮੈਂ ਅੱਜ ਲੁਧਿਆਣੇ ਦੇ ਵਿੱਚ ਇੱਥੋਂ ਦਾ ਜਿਹੜਾ ਪ੍ਰਾਈਮ ਏਰੀਆ ਹੈ, ਜਿਹਦੇ ਬਿਲਕੁਲ ਨਾਲ ਹੀ ਟਰਾਈਡੈਂਟ ਵਾਲਿਆਂ ਦਾ ਘਰ ਹੈ, ਥੋੜ੍ਹੀ ਦੂਰ ਜਾ ਕੇ ਚੌਂਕੀ ਹੈ, ਤੇ ਇਸ ਸ਼ੋਰੂਮ ਦੇ ਵਿੱਚ ਕੱਲ੍ਹ ਰਾਤ ਨੂੰ ਪੌਣੇ ਨੌ ਵਜੇ, ਜਦ ਕਿ ਸਾਰੀਆਂ ਦੁਕਾਨਾਂ ਅਜੇ ਖੁੱਲ੍ਹੀਆਂ ਸੀ, ਸ਼ਹਿਰ ਵਿੱਚ ਪੂਰੀ ਆਵਾਜਾਈ ਸੀ, ਇਸ ਪੌਸ਼ ਏਰੀਏ ਦੇ ਵਿੱਚ ਵੀ ਕੱਲ੍ਹ ਰਾਤ ਚਾਰ ਬੰਦੇ ਆਏ ਹੈ, ਗਾਤਰੇ ਉਹਨਾਂ ਦੇ ਕੋਲ ਸੀ। ਇਹ ਸਾਡੇ ਭੈਣ ਜੀ ਇਸ ਦੁਕਾਨ ਦੇ ਮਾਲਕ ਹੈ, ਇਹ ਇਹ ਸੀਗੇ, ਇਹਨਾਂ ਦੇ ਹਸਬੈਂਡ ਸੀਗੇ, ਦੋਨਾਂ ਨੂੰ ਲੁੱਟ ਕੇ ਲੈ ਗਏ ਹੈ ਦਾਤ ਦਿਖਾ ਕੇ। ਇਹ ਪੰਜਾਬ ਦੇ ਵਿੱਚ ਆਮ ਹੋ ਗਿਆ। ਕੱਲ੍ਹ ਹੀ ਲੁਧਿਆਣੇ ਦੇ ਵਿੱਚ ਦੋ ਵਾਰਦਾਤਾਂ ਹੋਈਆਂ, ਇੱਕ ਇਹ ਹੋਈ ਹੈ ਤੇ ਇੱਕ ਸੇਮ ਇਸੇ ਤਰ੍ਹਾਂ ਹਸਪੀਟਲ ਵਿੱਚ ਵੀ ਹੋਈ ਹੈ, ਗਰੇਵਾਲ ਹਸਪੀਟਲ ਦੇ ਵਿੱਚ। ਉੱਥੇ ਤਾਂ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਮਾਰ ਕੁੱਟ ਵੀ ਗਏ ਹੈ। ਸੋ ਇਸ ਤਰ੍ਹਾਂ ਦੀਆਂ ਹਾਲਾਤਾਂ ਪੰਜਾਬ ਦੇ ਵਿੱਚ ਆਮ ਹੋ ਗਈਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਡਕੈਤੀਆਂ ਹੋ ਰਹੀਆਂ, ਗੋਲੀਆਂ ਚੱਲ ਰਹੀਆਂ, ਮਰਡਰ ਹੋ ਰਹੇ ਹੈ। ਪੰਜਾਬ ਦੀ Law & Order ਆਰਡਰ ਜਿਹੜੀ ਸਥਿਤੀ ਹੈ, ਉਹ ਬਿਲਕੁਲ ਖਤਮ ਹੋ ਚੁੱਕੀ ਹੈ। ਤਿੰਨ ਚਾਰ ਸਾਲ ਪਹਿਲਾਂ ਪੰਜਾਬ ਦੇ ਵਿੱਚ ਕੇਜਰੀਵਾਲ ਨਾਮ ਦਾ ਜਿੰਨ ਆਇਆ ਸੀ। ਇਹ ਜਿੰਨੇ ਹੈ ਆ ਕੁਛ ਕਰ ਰਹੇ, ਉਹਦੇ ਸਾਰੇ ਫੀਲੇ ਹੈ। ਦਿੱਲੀ ਵਾਲਿਆਂ ਨੇ ਡਾਂਗਾ ਮਾਰ ਕੇ ਇਹਨੂੰ ਭਜਾਤਾ ਜਿੰਨ ਨੂੰ। ਹੁਣ ਸਾਡੀ ਪੰਜਾਬ ਦੀ ਵਾਰੀ ਹੈ ਕਿ ਇਹਨੂੰ ਭਜਾ ਦਈਏ, ਨਹੀਂ ਤਾਂ ਸਾਡੇ ਪੰਜਾਬ ਦਾ ਹਾਲੋਂ ਬੇਹਾਲ ਹੋਏ ਹੋਏ ਅਸੀਂ। Law & Order ਦੀ ਕੋਈ ਗੱਲ ਨਹੀਂ ਹੈ, ਨਸ਼ਿਆਂ ਦੀ ਭਰਮਾਰ ਹੈ। ਹਰ ਦੁਕਾਨਦਾਰ, ਹਰ ਜਿਹੜਾ ਥੋੜ੍ਹਾ ਬਹੁਤਾ ਰੋਟੀ ਖਾਂਦਾ ਬੰਦਾ ਹੈ, ਉਹ ਅੱਜ ਪ੍ਰਭਾਵਿਤ ਹੈ ਗੈਂਗਸਟਰਾਂ ਤੋਂ, ਫਿਰੌਤੀ ਮੰਗਣ ਵਾਲਿਆਂ ਤੋਂ, ਡਕੈਤੀ ਵਾਲਿਆਂ ਤੋਂ। ਗਲੀ ਗਲੀ ਦੇ ਵਿੱਚ, ਦੁਕਾਨ ਦੁਕਾਨ ਦੇ ਵਿੱਚ ਇਹ ਹੋ ਰਿਹਾ ਤੇ ਪੰਜਾਬ ਦੀ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ। ਮੈਂ ਇਸ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਜੋ ਲੋਕਾਂ ਨੂੰ ਸੁਪਨੇ ਦਿਖਾ ਕੇ ਆਏ ਸੀ, ਉਹ ਤਾਂ ਪੂਰੇ ਨਹੀਂ ਕਰ ਸਕੇ, ਘੱਟ ਤੇ ਘੱਟ ਉਹਨਾਂ ਦੀ ਜਾਨ ਤੇ ਮਾਲ ਦੀ ਰਾਖੀ ਤਾਂ ਕਰੋ। ਅੱਜ ਜਾਨ ਤੇ ਮਾਲ ਹੀ ਸੇਫ ਨਹੀਂ ਹੈ। ਰਾਤ ਇਹ ਪੈਸੇ ਨਾ ਦਿੰਦੇ ਤਾਂ ਇਹਨਾਂ ਨੂੰ ਮਾਰ ਦੇਣਾ ਸੀ ਉਹਨਾਂ ਨੇ, ਦੂਸਰੇ ਪਾਸੇ ਫੱਟੜ ਕਰਕੇ ਚਲੇ ਗਏ ਹੈ। ਇਹ ਘਰ ਘਰ ਦੀ, ਗਲੀ ਗਲੀ ਦੀ, ਦੁਕਾਨ ਦੁਕਾਨ ਦੀ ਕਹਾਣੀ ਹੋ ਗਈ ਹੈ। ਸੋ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਇੱਥੇ ਦੀ ਐਡਮਿਨਿਸਟ੍ਰੇਸ਼ਨ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਸਾਡੇ ਰੋਜ਼ ਕਾਂਗਰਸੀਆਂ ਦੇ ਪਰਚੇ ਕਰਦੇ ਹੋ, ਰੋਜ਼ ਕਿਸੇ ਨਾ ਕਿਸੇ ਐਮਸੀ ਨੂੰ ਜਾਂ ਕਿਸੇ ਕਾਂਗਰਸ ਦੇ ਸਪੋਰਟਰ ਨੂੰ Ludhiana West ਦੇ ਵਿੱਚ ਤੁਸੀਂ ਜਾਂ ਪਰਚਾ ਕਰਕੇ ਰੱਖ ਲੈਂਦੇ ਹੋ ਜਾਂ ਚੱਕ ਲੈਂਦੇ ਹੋ ਜਾਂ ਉਹਦੇ ਮਗਰ ਪੈਂਦੇ ਹੋ। ਯਾਰ, ਤੁਹਾਨੂੰ ਕਾਂਗਰਸੀ ਉਹ ਦਿਖਦੇ, ਤੁਸੀਂ ਇਹ ਬੰਦੇ ਨਹੀਂ ਦਿਖਦੇ ਜਿਹੜੇ ਕ੍ਰਿਮੀਨਲ ਹੈ।
ਆ ਹੁਣੇ ਇੱਥੇ ਬਜ਼ੁਰਗ ਇੱਕ ਰੋਣ ਵਾਂਗੂ ਹੋ ਗਏ ਸੀ, ਉਹ ਕਹਿ ਰਹੇ ਜੀ ਇਹ ਸਾਰੇ ਲੁੱਚੇ ਲਫੰਗੇ ਇੱਕੋ ਪਾਸੇ ਇਕੱਠੇ ਹੋ ਕੇ ਅੱਜ ਸਰਕਾਰ ਦੇ ਵਿੱਚ ਸਾਡਾ ਨਾਸ ਮਾਰ ਰਹੇ। ਇਹ ਉਹ ਬੰਦੇ ਨੇ ਕਿਹਾ ਆ, ਇੱਕ ਬੀਬੀ ਹੈ, ਉਹ ਰੋਣ ਲੱਗੀ ਵੀ ਹੈ। ਪੰਜਾਬ ਦੇ ਹਾਲਾਤ ਖਰਾਬ ਹੋ ਰਹੇ ਆ, ਲੁਧਿਆਣੇ ਨੂੰ ਕੋਈ ਨਹੀਂ ਸਾਂਭ ਰਿਹਾ। ਲੁਧਿਆਣੇ ਦੇ ਵਿੱਚ ਜਿੰਨੀਆਂ ਵਾਰਦਾਤਾਂ ਹੋ ਰਹੀਆਂ ਕਦੇ ਕਿਤੇ ਨਹੀਂ ਹੋਈਆਂ, ਸਾਡੇ ਜਲੰਧਰ ਦੇ ਵਿੱਚ ਹੋ ਰਹੀਆਂ, ਹਰ ਸ਼ਹਿਰ ਦੀ ਇਹੀ ਕਹਾਣੀ ਹੈ। ਕਿਉਂ ਸਰਕਾਰ ਇਹ ਰੋਕ ਨਹੀਂ ਪਾ ਰਹੀ? ਸਿਰਫ ਵੋਟਾਂ ਵਾਸਤੇ ਆਉਂਦੇ ਹੈ, ਵੋਟਾਂ ਦੀ ਗੱਲ ਕਰਦੇ ਹੈ, ਜਿਹੜਾ ਉਹਨਾਂ ਨੂੰ ਵੋਟਾਂ ਨਹੀਂ ਪਾਉਂਦਾ ਉਹਨੂੰ ਕੁੱਟਦੇ ਆ, ਉਹਦੇ ਮਗਰ ਪੁਲਿਸ ਲਾ ਦਿੰਦੇ ਹੈ। ਜਿਹੜੇ ਬੰਦੇ ਰੋਜ਼ ਵਾਰਦਾਤਾਂ ਕਰਦੇ ਹੈ, ਜਿਹੜੇ ਇੱਥੇ ਗੈਂਗਸਟਰ ਪੈਦਾ ਹੋ ਗਏ ਹੈ, ਉਹਨਾਂ ਦੀ ਕੋਈ ਉਹਨਾਂ ਨੂੰ ਪੁੱਛਦਾ ਨਹੀਂ, ਉਹਦੇ ਤੇ ਕੋਈ ਪਰਚਾ ਨਹੀਂ, ਉਹਦੀ ਕੋਈ ਫੜ ਫੜ ਫੜਾਈ ਨਹੀਂ, ਕਿਸੇ ਨੇ ਅੱਜ ਤੱਕ ਉਹ ਟਰੇਸ ਨਹੀਂ ਕੀਤੇ ਤੇ ਨਾ ਹੀ ਕਿਸੇ ਨੂੰ ਕੋਈ ਸਜ਼ਾ ਦਿੱਤੀ। ਸੋ ਮੇਰੀ ਫੇਰ ਸਰਕਾਰ ਨੂੰ ਅਪੀਲ ਹੈ ਕਿ Law & Order ਨੂੰ ਸਾਂਭੋ। ਲੁਧਿਆਣਾ, ਜਲੰਧਰ, ਸਾਰੇ ਸ਼ਹਿਰਾਂ ਦੇ ਵਿੱਚ ਫਰੌਤੀਆਂ ਵਾਲਿਆਂ ਦਾ, ਡਕੈਤੀ ਵਾਲਿਆਂ ਦਾ, ਹਰ ਤਰ੍ਹਾਂ ਦੀ ਲੁੱਟ ਦਾ, ਆਹ ਜਿਹੜੇ ਦਿੱਲੀ ਦੇ ਜਿੰਨ ਆਏ ਹੋਏ ਇਹਨਾਂ ਤੇ ਅਸੀਂ ਕਿਆ ਕਰਾਉਣਾ ਹੈ? ਸਾਨੂੰ ਇਹਨਾਂ ਦੀ ਕਿਆ ਜ਼ਰੂਰਤ ਹੈ? ਕੇਜਰੀਵਾਲ ਉਰੇ ਕਿਉਂ ਬਿਨਾਂ ਮਤਲਬ ਦੇ ਦਖਲ ਦੇ ਕੇ ਘੁੰਮ ਰਿਹਾ? ਕਿਉਂ ਸਿਸੋਦੀਆ ਤੇ ਹੋਰ ਸਾਰੇ ਕਿੰਨੇ ਇੱਥੇ ਲੁਧਿਆਣੇ ਵਿੱਚ ਲਗਾਏ ਵੇ ਜਿਹੜੇ ਹਰ ਰੋਜ਼ ਇੱਥੇ, ਮੈਂ ਕਹਿਣਾ ਕਿ ਲੁਧਿਆਣੇ ਵਿੱਚੋਂ ਕਿਆ ਪੰਜਾਬ ਚੋਂ ਇਹ ਕੇਜਰੀਵਾਲ ਦਾ ਨਾਂ ਦਾ ਜਿੰਨ ਜਿੱਧਰ ਨਿਕਲ ਗਿਆ, ਅਸੀਂ ਸ਼ਾਂਤ ਹੋ ਜਾਣਾ, ਸਾਡਾ ਇੱਥੇ ਮਾਹੌਲ ਅੱਛਾ ਹੋ ਜਾਣਾ। ਤੁਸੀਂ ਦੇਖੋ ਹੁਣ ਪੱਕੇ ਤੌਰ ਤੇ ਪੰਜਾਬ ਵਿੱਚ ਲੁਧਿਆਣੇ ਰਾਹੀਂ ਐਂਟਰ ਕਰਨਾ ਚਾਹੁੰਦਾ। ਜਿਹੜੇ ਬੰਦੇ ਨੂੰ ਟਿਕਟ ਦਿੱਤੀ ਹੈ ਉਹਨੂੰ ਪਹਿਲਾਂ ਤਾਂ ਰਾਜ ਸਭਾ ਦਾ ਮੈਂਬਰ ਬਣਾਇਆ, ਇੱਕ ਅਮੀਰ ਆਦਮੀ ਹੈ ਬਹੁਤ ਬੜਾ, ਇਹ ਵੀ ਨਹੀਂ ਮੈਂ ਕਹਿੰਦਾ, ਲੋਕ ਕਹਿੰਦੇ ਆ ਕਿ ਪੈਸੇ ਲੈ ਕੇ ਬਣਾਇਆ ਸੀ। ਹੁਣ ਉਸ ਨੂੰ ਉਹਦੀ ਜਗ੍ਹਾ ਆਪ ਰਾਜ ਰਾਜ ਸਭਾ ਲਏਗਾ, ਪੰਜਾਬ ਦੇ ਨਾਲ ਹੀ ਰਾਹੀਂ ਉਹਨੂੰ ਐਂਟਰ ਕਰੇਗਾ Punjab POlitics ਦੇ ਵਿੱਚ, ਤੇ ਉਹਨੂੰ ਕਹਿੰਦੇ ਜੀ ਮੰਤਰੀ ਬਣਾਉਣਾ। ਹੁਣ ਬਈ ਆਮ ਆਦਮੀਆਂ ਦੇ, ਆਮ ਲੋਕਾਂ ਦੇ ਘਰਾਂ ਦੇ ਨੌਜਵਾਨ ਕਿੱਥੇ ਗਏ ਜਿਨ੍ਹਾਂ ਨੂੰ ਅੱਗੇ ਲੈ ਕੇ ਆਉਣਾ ਚਾਹੁੰਦਾ ਸੀ, ਜਿਹਦੇ ਵਾਸਤੇ ਇਹਨਾਂ ਨੇ ਗੱਲ ਕੀਤੀ ਸੀ। ਸੋ ਅਸੀਂ ਇਸ ਘਿਨਾਉਣੀ ਹਰਕਤ ਜਿਹੜੀ ਇੱਥੇ ਹੋਈ ਹੈ ਸਾਡੇ ਭੈਣ ਜੀ ਹੋਰਾਂ ਦੇ ਨਾਲ, ਇਸ ਪਰਿਵਾਰ ਦੇ ਨਾਲ, ਇਸ ਦੁਕਾਨ ਦੇ ਨਾਲ ਤੇ ਦੂਸਰੇ ਪਾਸੇ ਹਸਪੀਟਲ ਦੇ ਨਾਲ, ਲੁਧਿਆਣੇ ਦੇ ਨਾਲ ਰੋਜ਼ ਜਿਹੜੀਆਂ ਹਰਕਤਾਂ ਹੋ ਰਹੀਆਂ ਫਰੌਤੀ ਦੀਆਂ, ਡਕੈਤੀਆਂ ਦੀਆਂ, ਅਸੀਂ ਉਹਦੀ ਘੋਰ ਨਿੰਦਾ ਕਰਦੇ ਹਾਂ। ਇਹਦੇ ਵਿੱਚ ਖਾਸ ਤੌਰ ਤੇ ਵੈਸਟ ਹਲਕੇ ਦੇ ਵਿੱਚ, ਬਲਕਿ ਪੂਰੇ ਲੁਧਿਆਣੇ 'ਚ ਜਿਹੜੀਆਂ ਫਰੌਤੀਆਂ ਮੰਗੀਆਂ ਜਾ ਰਹੀਆਂ, ਜਿਹੜੀਆਂ ਡਕੈਤੀਆਂ ਹੋ ਰਹੀਆਂ, ਜਿਹੜੀ Law & Order ਦੀ ਸਥਿਤੀ ਖਰਾਬ ਹੋਈ ਹੈ, ਜਿਹੜਾ ਇੱਥੇ ਬਾਹਰ ਤੋਂ ਬੰਦੇ ਆ ਕੇ ਸਾਰਾ ਕੁਝ ਕਾਰਜ ਭਾਗ ਸੰਭਾਲ ਲਿਆ, ਉਰੇ ਦੇ ਐਮ ਐਲ ਏ ਦੀ ਕੋਈ ਪੁੱਛ ਨਹੀਂ, ਉਰੇ ਦੇ ਐਮ ਪੀਆਂ ਦੀ ਕੋਈ ਪੁੱਛ ਨਹੀਂ, ਉਰੇ ਦੇ ਲੋਕਾਂ ਦੀ ਕੋਈ ਪੁੱਛ ਨਹੀਂ। ਬਾਹਰ ਦੇ ਲੋਕ ਸਿੱਧਾ ਪ੍ਰਸ਼ਾਸਨ ਨੂੰ ਚਲਾ ਕੇ ਸਾਡੇ ਬੰਦਿਆਂ ਦੇ ਪਰਚੇ ਦਰਜ ਕਰ ਰਹੇ, ਡਕੈਤਾਂ ਨੂੰ ਕੋਈ ਪੁੱਛਦਾ ਨਹੀਂ। ਉਹਦੇ ਤੱਕ ਇਹ ਸੀਮਿਤ ਰਹਿਣਾ ਚਾਹੁੰਦਾ।
Channi ਸਾਹਿਬ, ਲੁਧਿਆਣਾ ਪੁਲਿਸ ਤਾਂ ਇਹ ਕਹਿੰਦੀ ਹੈ ਕਿ ਪੀਸੀਆਰ ਦੀ ਗਸ਼ਤ ਜਿਹੜੀ ਅਸੀਂ ਵਧਾ ਦਿੱਤੀ ਗਈ ਹੈ, ਵਾਰਦਾਤਾਂ ਨਹੀਂ ਹੋਣਗੀਆਂ, ਪਰ ਫਿਰ ਤਾਂ ਇਹ ਲਗਾਤਾਰ ਹੁੰਦੀਆਂ ਪਈਆਂ ਇਸ ਤਰ੍ਹਾਂ।
ਮੇਰੀ ਗੱਲ ਸੁਣੋ, ਇੱਥੇ ਗਸ਼ਤ ਦੀ ਤੁਸੀਂ ਗੱਲ ਕਰਦੇ ਹੋ, ਨਾਲ ਟਰਾਈਡੈਂਟ ਵਾਲਿਆਂ ਦਾ ਘਰ ਹੈ, ਉਹ ਕੈਬਨਿਟ ਮੰਤਰੀ ਹੈ, ਉੱਥੇ ਸਿਕਿਉਰਿਟੀ ਪੂਰੀ ਹੈ, ਨਾਲ ਹੀ ਚੌਂਕੀ ਪੈਂਦੀ ਹੈ, ਉੱਥੇ ਸਿਕਿਉਰਿਟੀ ਹੈ, ਫੇਰ ਹੁੰਦੀਆਂ ਕਿਉਂ ਹੈ? ਇਹਦਾ ਮਤਲਬ ਪੁਲਿਸ ਮਿਲੀ ਹੋਈ ਹੈ, ਇਹਦਾ ਮਤਲਬ ਇੱਥੇ ਦੇ ਲੀਡਰ ਮਿਲੇ ਹੋਏ ਹੈ, ਇਹਦਾ ਮਤਲਬ ਕੇਜਰੀਵਾਲ ਦੀ ਪੁਸ਼ਤ ਪਨਾਹੀ 'ਚ ਸਾਰਾ ਕੰਮ ਚੱਲ ਰਿਹਾ। ਤਾਂ ਇਹਦੇ ਪਿੱਛੇ ਆਮ ਆਦਮੀ ਪਾਰਟੀ ਦਾ ਕਿਆ ਹੱਥ ਹੈ, ਮੈਂ ਇਹ ਜਾਣਨਾ ਚਾਹੁੰਦਾ, ਕਿਉਂ ਇਹਨਾਂ ਦੇ।